ਇਹ ਜਿਹੜੀ ਐਕਸੀਡੈਂਟ ਹੋਇਆ ਹਾਂ ਹਾਂ ਜੀ ਕੀ ਸੀਗਾ ਕੀ ਬਸ ਅਸੀਂ ਰਾਤ ਨੂੰ 1:30 ਵਜੇ ਅਸੀਂ ਪਹੁੰਚਣ ਲੰਨੇ ਹਾਂ ਤੇ ਪੰਜ ਗੱਡੀਆਂ ਦੇ ਤਿੰਨ ਗੱਡੀਆਂ ਵਿਚਕਾਰ ਮੈਂ ਫਸ ਗਿਆ ਹਾਂ ਤਿੰਨ ਗੱਡੀਆਂ ਵਿਚਕਾਰ ਦੋ ਗੱਡੀਆਂ ਪਿੱਛੇ ਹੀ ਤੇ ਤਿੰਨ ਗਾੜੀ ਸੀ ਤਿੰਨ ਗੱਡੀਆਂ ਪਿੱਛੇ ਹੀ ਤੇ ਉਹਨਾਂ ਕਰਕੇ ਫਿਰ ਯਕਦਾ ਵਿੱਚ ਦੂਜੇ ਧਗੇ ਨਾਲ ਇਹ ਚਲਾਈ ਗਿਆ ਚਲਾਈ ਗਿਆ ਚਲਾਈ ਗਿਆ ਮੁੜ ਕੇ ਫਿਰ ਗੱਡੀਆਂ ਨਹੀਂ ਜਿਹੜੀਆਂ ਵਾਪਸ ਆ ਗਈਆਂ ਤਾਂ ਉਹ ਗੱਡੀਆਂ ਅਗਲਾ ਪਿਛਾਤ ਮਿਲ ਜਾਂਦਾ ਜੀ ਆਤ ਮਾਦ ਨਾਲ ਜੀ ਪਿੱਛੇ ਉਹ ਰਸਤਾ ਬਲੌਕ ਹੋ ਗਿਆ ਰਸਤੇ ਬਲੌਕ ਨਾਲ ਫਿਰ ਮੁੜ ਗੱਡੀਆਂ ਫਿਰ ਮੇਰੀ ਗੱਡੀ ਐ ਉੱਤੇ ਜੜ ਗਈ ਗੱਡੀ ਜੀ ਕਹਿੰਦੇ ਜੀ ਗੱਡੀ ਇਹਨਾਂ ਦੀ ਖਰਾਬ ਹੋਈ ਸੀਗੀ ਅਗਲੀ ਗੱਡੀ ਖਰਾਬ ਹੋਈ ਅਗਲੀ ਅਗਲੀ ਗੱਡੀ ਦੀ ਪੰਜ ਗੱਡੀਆਂ ਇੱਕ ਅੱਗੇ ਗੱਡੀ ਖਰਾਬ ਹੋਈ ਉਹਦੀ ਵਜ੍ਹਾ ਨਾਲ ਫਿਰ ਕੰਮ ਥੋੜਾ ਜਿਹਾ ਮੁਸ਼ਕਲ ਉਹਨੂੰ ਪਤਾ ਵੀ ਡਰਾਈਵਰ ਨੂੰ ਨਹੀਂ ਪਤਾ ਲੱਗਾ ਵੀ ਅਗਲੀ ਗੱਡੀ ਖਰਾਬ ਹੋਈ ਉਹਨੇ ਕਹਿੰਦਾ ਸਮਝੋ ਚੜਨ ਦੀ ਨਹੀਂ ਉਹਨੂੰ ਭਲੇਖਾ ਪੈ ਗਿਆ ਸੀ ਤੁਹਾਡੇ ਕਿਸੇ ਤਰ੍ਹਾਂ ਦੀ ਕੋਈ ਸਾਫ ਪੇੜ ਜਾਂ ਕੋਈ ਮਤਲਬ ਝੀਟਾਂ ਝੁਟਾਈਆਂ ਮਤਲਬ ਐਸੇ ਜਾਨੀ ਆ ਕੱਲਾ ਹੀ ਤਿੰਨ ਬੰਦੇ ਮੈਨੂੰ ਕੱਢਿਆ ਬੜੇ ਧੱਕੇ ਨਾਲ ਉਹ ਪ੍ਰਚਾਰ ਜਨ ਅ ਲੋਕੀਤਾ ਦੇਖੋ ਜੀ ਇਹਦੇ ਫੈਸਲਾ ਹੋ ਗਿਆ ਭਰਾਵਾਂ ਲੋਕ ਤੇ ਜੀ ਜੋ ਤੁਹਾਡਾ ਨੁਕਸਾਨ ਹੋਇਆ ਇਹ ਅਫਗਾਨਾ ਪਤਾ ਲੱਗ ਗਿਆ ਕਿ ਅਸੀਂ ਨਹੀਂ ਗਾਂ ਗਾਂ ਗੱਲ ਕਰਦੇ ਨੁਕਸਾਨ 97 ਦਾ ਪੀਜੋ 978 ਪੀਜੋ ਇਹ ਜੀ ਦਾ ਫਿਰ ਜੀ 91 ਦਾ ਫਿਰ ਜੀ ਇਹ ਕਿਹੜਾ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਹੈ ਕਿੱਥੇ ਹੋਇਆ ਤੇ ਕੀ ਕਾਰਨ ਬਣਿਆ ਇਹ ਵਿਦਾ ਆ ਵੀ ਆ ਤੋਂ ਨਵਾਂ ਪੁਲ ਜਿਹੜਾ ਜਾਂਦਾ ਰੇਲਵੇ ਸਟੇਸ਼ਨ ਨੂੰ ਉਹ ਜਗ੍ਹਾ ਤੇ ਇਹ ਇਨਸੀਡੈਂਟ ਆਵਲਾ ਕੋਈ ਢਾਈ ਫੇਰਾ ਤੋਂ ਹੋਇਆ ਵਾ ਜੋ ਤੁਹਾਨੂੰ ਮੈਸੇਜ ਆਇਆ ਵਾ ਇਹ ਆਪਾਂ ਹੁਣ ਆ ਕੇ ਤੇ ਦੇਖ ਰਹੇ ਆ ਕਿ ਇਹਨੂੰ ਪੂਰੀ ਕਲੀਅਰ ਕਰਾਇਆ ਜਾਏ ਕਿਉਂਕਿ ਤਿਆਰਾ ਦਿਨ ਚਲਕੇ ਕਿਸੇ ਵੀ ਟਾਈਮ ਤੇ ਫਿਰ ਗਲੀਆਂ ਦਾ ਲੰਘਾ ਜਿਹੜਾ ਉਹ ਵਾਪਸ ਸਕਦਾ ਵਾ ਹੁਣ ਆ ਗਏ ਆ ਲੋਕਾਂ ਪਾਰਟੀਆਂ ਨੂੰ ਥਾਣੇ ਭੇਜ ਦਿੱਤਾ ਵਾ ਜਿਹੜੀ ਔਟੋ ਵਾਲੀ ਹੈ ਜਿਹੜੀ ਟਰੱਕ ਵਾਲੀ ਵੀ ਹੈ ਉਥੇ ਜਾ ਕੇ ਤੇ ਆਪਣਾ ਕਰ ਲੈਂਦੇ ਆ ਕਲੀਅਰ ਵੀ ਜੋ ਵੀ ਰਾਣੀ ਨਾਮ ਹੈ ਨਾ ਆਪਸ ਵਿੱਚ ਲਗਾਵਾ ਤੇ ਨਹੀਂ ਤੇ ਆਪਾਂ ਨੂੰ ਕੋਈ ਕਾਰਨ ਹੀ ਨਹੀਂ ਕਰ। ਮੁੱਖ ਕਾਰਨ ਵੀ ਟਰੱਕ ਦਾ ਖਰਾਬ ਹੋਣਾ। ਟਰੱਕ ਦੀ ਜੋ ਡਰਾਈਵਰ ਦਾ ਕਹਿਣਾ ਵਾ ਕਿ ਸ਼ਾਫਟ ਵੀ ਜਿਹਦੇ ਕਰਕੇ ਟਰੱਕ ਉੱਥੋਂ ਨੀਵਾ ਵਾਲਾ ਜਿਹਾ ਗਾਵਾ। ਪੂਜਾਰਾ ਅੱਧਾ ਟਾਈਮ ਗਾਵਾ ਤੇ ਔਟੋ ਵਾਲਾ ਵੀ ਆਪਣੇ ਆ ਰਿਹਾ ਹੋਣਾ ਵਾ। ਲੱਗਦਾ ਵਾ ਜੋ ਮੋਕਾ ਦੇਖ ਕੇ ਲੱਗਦਾ ਵਾ ਕਿ ਉਹਨੇ ਟਰੱਕ ਦਾ ਬੈਕ ਆਣਾ ਨੂੰ ਪਤਾ ਨਹੀਂ ਲੱਗਾ ਜਿਹਦੇ ਕਰਕੇ ਟਰੱਕ ਤੇ ਆਟੋ ਆਪਸ ਵਿੱਚ ਵਰਗੇ ਪਰ ਫਿਰ ਵੀ ਪਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਚਲੋ ਵਰਤੀ ਹੁਣ ਅਪਾਏ ਇੰਨਾ ਜ਼ਰੂਰ ਧਿਆਨ ਦੇ ਗਏ ਕਿ ਜਦ ਇਹਨੀਆਂ ਭਾਰੀ ਵੀਕਲ ਹਨ ਉਹ ਸਾਰੇ ਜਿੰਨੇ ਵੀ ਟਰਾਂਸਪੋਰਟਰ ਹਨ ਉਹਨਾਂ ਨੂੰ ਕਿਹਾ ਜਾਵੇ ਕਿ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰਕੇ ਤੇ ਫੇਰ ਹੀ ਤੁਸੀਂ ਲੋਡ ਤੇ ਉਤਾਰੋ ਜਿਹੜਾ ਬਾਪੰਦੇ ਡਰਾਈਵਿੰਗ ਦਾ ਨਾਲ ਗੱਲ ਕਰਕੇ ਉਹ ਕੇਰ ਕਰਕੇ 10 ਚਾਰੂ ਉਚਨ ਪੜਾਈਏ ਬਿਲਕੁਲ ਹੀ ਬਿਲਕੁਲ ਤੁਹਾਡੇ ਸਾਹਮਣੇ ਖੜੇ ਆ ਟ੍ਰੱਕ ਜਿਹੜਾ ਖਰਾਬ ਆ ਉਹ ਸਾਡੇ ਆ ਠੀਕ ਜੇ ਉਹ ਠੀਕ ਹੋ ਜਾਂਦਾ ਤੇ ਉਸੇ ਟਾਈਮ ਹੀ ਆਪਾਂ ਹੋਰ ਬੰਦੇ ਆ ਜਿਹੜਾ ਇੱਥੇ ਬੰਦ